ਬਾਈ ਜੇ ਤੁਸੀਂ ਔਰਤਾਂ ਦਾ ਸਨਮਾਨ ਕਰਦੇ ਹੋ ਨਾ, ਤੇ ਆਹ ਵੀਡੀਓ ਮੇਰੀ ਉਸ ਲੰਡੂ ਕਲਾਕਾਰ ਤੱਕ ਜ਼ਰੂਰ ਪਹੁੰਚਾ ਦਿਓ। ਸੁਖਦੀਪ ਬੱਗੇ ਨਾਂ ਦਾ ਕਲਾਕਾਰ ਆ ਜਿਹੜਾ, ਮੈਂ ਉਹਦੀ ਗੱਲ ਕਰ ਰਿਹਾ ਵਾਂ, moga ਵਾਲੀ ਸਾਈਡ ਦਾ ਵਾ ਇਹ, ਮੈਨੂੰ ਪਤਾ, ਅੰਮ੍ਰਿਤਸਰ ਦਫ਼ਤਰ ਆ। ਬਾਈ ਤੇਰੀ ਮੇਰੇ ਨਾਲ ਜਾਣ ਪਛਾਣ ਹੈਗੀ ਆ, ਤੂੰ ਮੈਨੂੰ ਕਾਲਾਂ ਵੀ ਕਰਦਾ, ਤੈਨੂੰ ਪਤਾ ਤੂੰ ਮੇਰਾ ਫੇਸਬੁੱਕ ਦੋਸਤ ਵੀ ਆ। ਆ ਲੈ ਬਾਈ ਤੇਰਾ ਨੰਬਰ ਸਭ ਤੋਂ ਪਹਿਲਾਂ ਤੇ ਮੈਂ ਡਿਲੀਟ ਕਰਨ ਲੱਗਾ। ਆਹ ਨੰਬਰ ਤੇਰਾ ਹੀ ਹੈ ਨਾ ਇਹ, ਆ ਲੈ। ਪਹਿਲਾਂ ਤੇ ਮੈਂ ਕਰੂੰ ਤੇਰਾ ਨੰਬਰ ਡਿਲੀਟ, ਫਿਰ ਮੈਂ ਤੁਹਾਨੂੰ ਦੱਸਦਾ ਇਹਦੀ ਕਰਤੂਤ, ਇਹਨੇ ਕੀਤਾ ਕੀ ਆ। ਇਹਨੇ ਗਾਣੇ ਪਹਿਲਾਂ ਵਧੀਆ ਕੱਢਦਾ ਸੀ, ਮੈਂ ਚਲੋ ਠੀਕ ਹੈ ਸੁਣਦੇ ਇਹਦੇ ਗਾਣੇ ਵਧੀਆ, ਸਪੋਰਟ ਕਰਦੇ ਇਹਨੂੰ। ਤੇਰਾ ਸਰਪੰਚੀ ਗਾਣਾ ਸੁਖਦੀਪ ਵਧੀਆ ਹੈ, ਪਰ ਜਿਹੜਾ ਤੂੰ ਆਹ ਗਾਣਾ ਕੱਢਿਆ ਨਾ ਬਾਇਰ, ਇਹ ਬਾਈ ਤੂੰ ਇੱਕ ਤੇ ਅੰਗਰੇਜ਼ਾਂ ਵਾਲਾ ਨਾਂ ਰੱਖਿਆ, ਤੈਨੂੰ punjabi ਭਾਸ਼ਾ ਦਾ ਕੋਈ ਨਾਂ ਨਹੀਂ ਲੱਭਾ ਕੋਈ। ਔਰ ਦੂਜੀ ਗੱਲ ਕਿ ਤੂੰ ਜਿਹੜਾ ਇਸ ਗਾਣੇ ਦੇ ਵਿੱਚ ਕਿਹਾ ਕਿ ਮੈਂ ਔਰਤਾਂ ਨੂੰ ਖਰੀਦਦਾ ਰਿਹਾ, ਔਰਤਾਂ ਦਾ ਔਰਤਾਂ ਵਿਕਾਊ ਆ, ਤੂੰ ਇਹ ਜਿਹੜੇ ਸ਼ਬਦ ਕਹੇ ਆ, ਇਹ ਤੈਨੂੰ ਕਹਿਣ ਦਾ ਕੋਈ ਹੱਕ ਹੈ? ਔਰਤਾਂ ਨੂੰ ਤੂੰ ਵਿਕਾਊ ਕਹਿ ਰਿਹਾ। ਆਪਾਂ ਵੀ ਧੀਆਂ ਭੈਣਾਂ ਵਾਲੇ ਆ ਸੁਖਦੀਪ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੂੰ ਮੇਰਾ ਯਾਰ ਆ, ਪਰ ਆਪਾਂ ਵੀ ਧੀਆਂ ਭੈਣਾਂ ਵਾਲੇ ਆ, ਕਿੰਨਾ ਕੁ ਸ਼ੋਭਾ ਦਿੰਦਾ ਯਾਰ। ਪਬਲਿਸਿਟੀ ਲੈਣੀ ਆ ਤੁਸੀਂ, ਆਪਣਾ ਨਾਂ ਖੱਟਣਾ ਵਾ, ਕੋਈ ਗਾਣਾ ਚੱਜ ਦਾ ਬੋਲ ਲਓ। ਪਹਿਲਾਂ ਤੇਰੇ ਗਾਣੇ ਵਧੀਆ ਵਾ, ਮੈਂ ਤੈਨੂੰ ਫੇਰ ਕਹਿਣਾ, ਪਰ ਆਹ ਜਿਹੜਾ ਤੂੰ ਗਾਣਾ ਕੱਢਿਆ ਨਾ, ਇਹ ਬੇਹੱਦ ਨਿੰਦਾਯੋਗ ਆ ਬਈ, ਮੈਂ ਇਸ ਦੀ ਨਿੰਦਾ ਕਰਦਾ। ਤੂੰ ਹੈ ਮੇਰਾ ਯਾਰ ਆ, ਨਹੀਂ ਤੇ ਮੈਂ ਤੇਰੀ ਕਰਕੇ ਨਾ ਕਿਸੇ ਮਹਿਲਾ ਵਿੰਗ ਵਾਲੀਆਂ ਨਾਲ ਗੱਲ, ਬੀਬੀਆਂ ਨਾਲ, ਤੇ ਤੇਰੇ ਤੇ ਪਰਚਾ ਕਰਾਉਣਾ ਸੀ ਜਿਹੜੇ ਤੂੰ ਸ਼ਬਦ ਬੋਲੇ ਆ। ਤੇ ਪਰ ਤੂੰ ਅਜੇ ਵੀ ਇਹ ਨਾ ਸੋਚੀਂ ਕਿ ਤੂੰ ਬਚ ਜਾਏਗਾ, ਹੋ ਸਕਦਾ ਤੇਰੇ ਤੇ ਪਰਚਾ ਹੋਵੇ, ਤੈਨੂੰ ਜਿਹੜਾ ਨਾ ਨਸ਼ਰ ਕੀਤਾ ਜਾਵੇ ਦੁਨੀਆ ਦੇ ਸਾਹਮਣੇ। ਸੁਖਦੀਪ ਬੱਗਾ ਇਹਦਾ ਨਾਂ ਜੇ। ਇਹ ਗਾਣਾ ਨਾ ਇਹਦਾ ਵੇਖ ਕੇ ਆਇਓ, ਇਹਨੇ ਲੱਚਰਤਾ ਕੀ ਫੈਲਾਈ ਉਹਦੇ ਵਿੱਚ, ਕਿੱਦਾਂ ਉਹਦੇ ਵਿੱਚ ਤੂੰ ਆਪਣੇ ਆਪ ਨੂੰ ਦੱਸ ਰਿਹਾ ਕਿ ਮੈਂ ਬਹੁਤ ਨਸ਼ਈ ਆ, ਮੈਂ ਬਹੁਤ ਪੈਸੇ ਵਾਲਾ ਵਾਂ, ਮੈਂ ਔਰਤਾਂ ਖਰੀਦਦਾ ਫਿਰਦਾ। ਇਹ ਬਾਈ ਆਪਣੇ ਪੰਜਾਬ ਦਾ ਜਿਹੜਾ ਸੱਭਿਆਚਾਰ ਆ ਨਾ, ਇਹ ਚੀਜ਼ਾਂ ਨੂੰ ਅਲਾਉ ਨਹੀਂ ਕਰਦਾ। ਸੁਖਦੀਪ, ਆਹ ਤੇਰੇ ਗਾੜੀ ਜੋੜੇ ਹੱਥ ਮੇਰਾ ਵੀਰ, ਮੈਨੂੰ ਅੱਜ ਤੋਂ ਬਾਅਦ ਫੋਨ ਨਾ ਕਰੀ, ਨਾ ਆਪਣੀ ਕੋਈ ਸਾਂਝ ਰਹੀ ਹੈ, ਕਿਉਂਕਿ ਮੈਂ ਔਰਤਾਂ ਦੀ ਇੱਜ਼ਤ ਕਰਦਾ ਬਈ, ਔਰਤਾਂ ਦਾ ਸਨਮਾਨ ਕਰਦਾ। ਤੇ ਤੂੰ ਮੈਨੂੰ ਕੱਲ ਦੇ ਚਾਰ ਵਾਰ ਲਿੰਕ ਭੇਜਤੇ ਗਾਣੇ ਦੇ। ਤੈਨੂੰ ਮੈਂ ਪਹਿਲਾਂ ਕਿਹਾ ਕਿ ਬਾਈ ਮੈਂ ਤੇਰਾ ਗਾਣਾ ਸੁਣ ਲਿਆ, ਮੈਨੂੰ ਪਸੰਦ ਨਹੀਂ ਆਇਆ, ਤੂੰ ਫੇਰ ਭੇਜ ਰਿਹਾ ਲਿੰਕ। ਹੁਣ ਮੈਂ ਤੇਰਾ ਨੰਬਰ WhatsApp ਤੋਂ ਵੀ ਬਲੌਕ ਕਰਤਾ ਸੀ ਤੇ ਡਿਲੀਟ ਵੀ ਕਰਤਾ ਸੀ। ਮੈਨੂੰ ਕਾਲ ਨਾ ਕਰੀ, ਆਹ ਵੀਡੀਓ ਤੇਰੇ ਕੋਲ ਪਹੁੰਚ ਕੇ ਮੈਨੂੰ ਰਿਪਲਾਈ ਦੇਈ ਤੇ ਸਾਰੀ ਦੁਨੀਆ ਨੂੰ ਰਿਪਲਾਈ ਦੇ ਕਿ ਤੂੰ ਇਸ ਗਾਣੇ ਦੇ ਵਿੱਚ ਔਰਤਾਂ ਨੂੰ ਵਿਕਾਊ ਕਿਹਾ ਤੇ ਕਿਉਂ ਕਿਹਾ, ਤੇਰੇ ਕੋਲ ਕੀ ਰਾਈਟ ਆ, ਕੀ ਤੇਰੇ ਕੋਲ ਅਧਿਕਾਰ ਆ? ਔਰਤਾਂ ਵਿਕਾਊ ਆ? ਔਰਤਾਂ ਮਹਾਨ ਆ, ਗੁਰੂਆਂ ਪੀਰਾਂ ਨੇ ਇਹਨਾਂ ਮਹਾਨ ਕਿਹਾ, ਤੇ ਤੂੰ ਕੱਲ ਉੱਠ ਕੇ ਤੇ ਇਹਨਾਂ ਨੂੰ ਕਹਿ ਰਿਹਾ ਕਿ ਔਰਤਾਂ ਵਿਕਾਊ ਆ ਤੇ ਮੈਂ ਖਰੀਦਦਾਰ ਆ। ਤੂੰ ਕੀ ਚੀਜ਼ ਆ ਬਾਈ ਤੂੰ, ਹੈਂ? ਕਮਾਲ ਹੈ ਯਾਰ। ਵੀ ਚੰਗੀ ਚੀਜ਼ ਗਾਓ ਜਿਹੜੀ ਸਭ ਨੂੰ ਚੰਗੀ ਲੱਗੇ, ਸਭ ਨੂੰ ਪਸੰਦ ਆਵੇ। ਏਦਾਂ ਥੋੜੀ ਫੇਮਸ ਹੋਇਆ ਜਾਂਦਾ ਕਿ ਤੁਸੀਂ ਔਰਤਾਂ ਦੇ ਉਲਟ ਬੋਲ ਦੋ ਜਾਂ ਕੋਈ ਚੀਜ਼ ਬੋਲ ਦੋ, ਇਹ ਗਲਤ ਗੱਲ ਹੈ। ਆਪਾਂ ਤੇ ਬਾਈ ਇਹਦੀ ਨਿੰਦਾ ਕਰਦੇ ਹਾਂ, ਤੇ ਤੁਸੀਂ ਵੀ ਮੈਨੂੰ ਲੱਗਦਾ ਕਿ ਔਰਤਾਂ ਦਾ ਸਨਮਾਨ ਕਰਦੇ ਹੋਵੋਗੇ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋਗੇ। ਤੇ ਇਹ ਲੰਡੂ ਕਲਾਕਾਰ ਦਾ ਜੇ ਤੁਹਾਡੇ ਕੋਲ ਨੰਬਰ ਹੈਗਾ ਕਿਸੇ ਕੋਲ, ਜਾਂ ਤੁਹਾਡੇ ਕੋਲ ਇਹਦਾ ਕੋਈ ਆਈਡੀ ਹੈਗੀ ਆ, ਤੇ ਉੱਥੇ ਜਾ ਕੇ ਤੇ ਇਹਨੂੰ ਮਤਲਬ ਐਨ ਟੌਪ ਦਾ ਕਮੈਂਟ ਕਰਕੇ ਆਓ ਕਿ ਇਹਨੂੰ ਪਤਾ ਲੱਗ ਜੇ ਕਿ ਔਰਤਾਂ ਨੂੰ ਗਲਤ ਬੋਲੀਦਾ ਕਿੱਦਾਂ। ਸਮਝ ਲੱਗ ਗਿਆ ਨਾ? ਟੌਪ ਤੋਂ ਭਾਵ ਜਿੱਦਾਂ ਤੁਸੀਂ ਕਰਦੇ ਹੁੰਦੇ ਆ, ਉਹ ਦੇ ਕੇ ਆਓ ਇਹਨੂੰ ਜਵਾਬ।